ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ, ਤੇ ਜਿਨ੍ਹਾਂ ਨੇ Facebook page ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਆ। ਬਾਈ ਦੇ ਦੋ ਨਗ ਸੇਲ ਨੇ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਕੌਰ ਆ ਜੀ, ਪਿੰਡ ਸੁਖਾਨੰਦ ਆ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ ਜੀ। ਤੇ ਇੱਕ ਨੰਬਰ ਤੋਂ ਸ਼ੁਰੂ ਕਰਦੇ, ਵੱਛੀ ਦੀ ਕੀ ਡਿਟੇਲ ਆ ਜੀ?
ਇਹ ਜੀ ਦੋਂਦੀ ਆ ਵੱਛੀ।
ਠੀਕ ਆ ਜੀ।
ਤੇ ਟੀਕਾ ਨਹੀਂ ਇਹਦੇ ਭਰਾਇਆ ਜੀ, ਨਾ ਟੀਕਾ ਲਿਆ ਜੀ, ਠੀਕ ਹੈ ਜੀ।
ਹਜੇ ਟੀਕਾ ਲਿਆ ਨਹੀਂ ਗਾ ਜੀ?
ਨਾ ਜੀ, ਲਿਆ ਨਹੀਂ, ਐਵੇਂ ਆਪਾਂ ਝੂਠ ਮਾਰੀ ਜਾਈਏ, ਹਨਾ।
ਠੀਕ ਆ ਜੀ।
ਹਾਂਜੀ।
ਮੂੰਹੋਂ ਦੋਂਦੀ ਆ ਜੀ। ਮੂੰਹ ਮੱਥਾ ਤੁਸੀਂ ਚੈੱਕ ਕਰ ਲਓ ਜੀ, ਬਹੁਤ ਸੋਹਣਾ। ਹਾਈਟ ਵਾਲੇ ਪੱਖ ਤੋਂ ਤੇ ਰੰਗ ਰੂਪ ਵਾਲੇ ਪੱਖ ਤੋਂ ਬਹੁਤ ਸੋਹਣੀ ਆ ਜੀ। ਥਣ ਤੁਸੀਂ ਚੈੱਕ ਕਰ ਲਓ ਜੀ, ਕੋਈ ਵਾਧੂ ਸ਼ਾਖ ਨਹੀਂ, ਬਹੁਤ ਸੋਹਣੇ ਥਣ। ਤੋਰ ਕੇ ਦਿਖਾ ਦਿਓ ਜੀ। ਹਜੇ ਇੱਕ ਵਾਰੀ ਵੀ ਨਹੀਂ ਟੀਕਾ ਲਿਆ ਜੀ ਇਹਨੇ?
ਨਾ ਜੀ, ਲਿਆ ਨਹੀਂ ਜੀ।
ਹਜੇ ਇਹਨੇ ਟੀਕਾ ਨਹੀਂ ਲਿਆ ਇੱਕ ਵਾਰੀ ਵੀ ਨਹੀਂ। ਮੂੰਹੋਂ ਦੋਂਦੀ ਆ। ਤੋਰਾ ਤੁਸੀਂ ਚੈੱਕ ਕਰ ਲਓ। ਲਿਆਓ ਜੀ ਵਾਪਸ। ਮੂੰਹ ਮੱਥੇ ਦੀ ਬਹੁਤ ਸਾਫ ਸੁਥਰੀ, ਰੰਗ ਰੂਪ ਤੁਸੀਂ ਪ੍ਰਿੰਟ ਵਗੈਰਾ ਚੈੱਕ ਕਰ ਸਕਦੇ ਹੋ ਜੀ। ਕੋਈ ਵੀ ਵੀਰ ਸੇਵਾ ਵਾਲਾ ਲੈ ਜਾਊਗਾ ਤੇ ਬਹੁਤ ਸੋਹਣੀ ਵਹਿੜ ਤਿਆਰ ਹੋਊਗੀ ਜੀ। ਬਾਕੀ ਤੁਸੀਂ ਦੇਖ ਸਕਦੇ ਹੋ। ਕੀ ਡਿਮਾਂਡ ਹੈ ਜੀ ਇਹਦੀ?
ਇਹਦਾ ਮੁੱਲ 25,000 ਆ ਜੀ।
ਮੁੱਲ 25,000 ਕਰਦੇ ਆ ਬਾਈ ਜੀ। 2 ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਜੀ 2 ਮਹੀਨਿਆਂ ਦੀ ਸੂਈ ਵੀ ਆ।
ਹਾਂਜੀ।
ਟੀਕਾ ਜੀ ਭਰਾਇਆ ਨਹੀਂ ਜੀ ਇਹਦੇ।
ਠੀਕ ਆ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਦੁੱਧ ਹੈਗਾ 15 ਕਿਲੋ, ਆਪਾਂ 13 ਮੰਨ ਕੇ ਦੇਵਾਂਗੇ ਜੀ।
ਠੀਕ ਹੈ, 13 ਦੀ ਗਾਰੰਟੀ। ਠੰਡੀ ਸੀਲ ਆ ਜੀ ਪੂਰੀ?
ਹਾਂਜੀ ਹਾਂਜੀ ਹਾਂਜੀ।
ਪੂਰੀ ਠੰਡੀ ਸੀਲ ਆ। ਦੁੱਧ 13 ਦੀ ਗਾਰੰਟੀ ਆ। ਬਾਈ ਕਹਿੰਦਾ ਦੁੱਧ ਵੱਧ ਆ ਜੀ, ਪਰ ਆਪਾਂ 13 ਦੀ ਗਾਰੰਟੀ ਦਿੰਨੇ ਆ ਜੀ। ਥਣ ਚੈੱਕ ਕਰ ਲਓ ਜੀ, ਬਹੁਤ ਸੋਹਣਾ ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ। ਤੋਰ ਕੇ ਦਿਖਾ ਦਿਓ ਜੀ। 2 ਮਹੀਨੇ ਹੋ ਗਏ ਸੂਈ ਨੂੰ ਜੀ। ਟੀਕਾ ਬਾਈ ਕਹਿੰਦੇ ਹਜੇ ਨਹੀਂ ਲਿਆ ਹੈਗਾ ਨੇ। ਬੱਚਾ ਜੀ?
ਬੱਚਾ ਜੀ ਇਹਦਾ ਮਰ ਗਿਆ ਸੀਗਾ ਜੀ।
ਬੱਚਾ ਐਕਸਪਾਇਰੀ ਹੋਇਆ ਵਾ ਜੀ। ਲੈ ਜਾਓ ਜੀ ਇੱਧਰ ਨੂੰ। ਮੂੰਹ ਮੱਥਾ ਚੈੱਕ ਕਰ ਲਓ ਜੀ। ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ ਜੀ। ਸੋਹਣਾ ਮੁੱਠੀ ਵਾਲਾ ਥਣ ਲੱਗਿਆ ਵਾ। ਲੈ ਆਓ ਜੀ ਵਾਪਸ।
ਥਾਂ ਦਾ ਕਰਕੇ ਖੋਲ ਨਹੀਂ ਸਕਦੇ।
ਠੰਡੀ ਸੀਲ ਪੂਰੀ ਆ ਜੀ।
ਥਾਂ ਦੀ ਸਮੱਸਿਆ ਜੀ, ਥਾਂ ਦਾ ਕਰਕੇ ਨਾ ਖੋਲਦੇ ਨਹੀਂ ਪਸ਼ੂ, ਇੱਕ ਥਾਂ ਹੀ ਰਹਿੰਦੇ।
ਠੀਕ ਆ। ਥੋੜੀ ਜਿਹੀ ਬਾਈ ਦੀ ਥਾਂ ਦੀ ਸਮੱਸਿਆ, ਤਾਂ ਕਰਕੇ ਪਸ਼ੂ ਥੋੜਾ ਜਿਹਾ ਕਰਦਾ, ਬਾਕੀ ਕੈਮਰੇ ਤੋਂ ਵੀ ਡਰ ਜਾਂਦਾ ਪਸ਼ੂ।
ਥਣ ਤੁਸੀਂ ਚੈੱਕ ਕਰ ਲਓ ਜੀ। ਇਹਦੀ ਕੀ ਡਿਮਾਂਡ ਹੈ ਜੀ?
ਇਹਦਾ ਮੁੱਲ 35,000 ਆ ਜੀ, 30,000 ਦੀ ਦੇਣੀ ਹੈ।
ਠੀਕ ਆ, ਮੁੱਲ ਬਾਈ 35,000 ਕਰਦੇ ਆ, ਬਾਈ ਕਹਿੰਦੇ 30,000 ਦੀ ਯੈਸ ਨੋ ਪ੍ਰਾਈਸ ਆ। ਬਾਕੀ ਬਾਈ ਵੱਲੋਂ ਜਿਹੜੇ ਰੇਟ ਕੀਤੇ ਗਏ ਆ, ਵੱਛੀ 'ਚ ਵੀ ਥੋੜਾ ਮੋਟਾ ਮਾਨਤਾਨ ਬਾਈ ਕਹਿੰਦਾ ਜ਼ਰੂਰ ਕੀਤਾ ਜਾਊਗਾ। ਕੋਈ ਵੀ ਵੀਰ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਜਿਹੜੇ ਵੀਰ ਨੇ ਕਨੈਕਟ ਕਰਨਾ ਹੋਵੇ ਕਰ ਸਕਦਾ ਏ। ਧੰਨਵਾਦ ਜੀ।